ਹੋਣਾ ਪੈਣਾ, ਕਿਉਂਕਿ ਜਦੋਂ ਅਸੀਂ ਮੂਰਤੀ ਸਰਕਾਰ ਬਣਾ ਬੈਠੇ ਹਾਂ ਤੇ ਹੁਣ ਇਹਨੂੰ ਭੰਨਣਾ ਪੈਣਾ।
ਅੱਜ ਅਸੀਂ ਜੋ ਮੋਦੀ ਸਰਕਾਰ ਨੇ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨ ਲਿਆਂਦੇ ਆ, ਉਹਨਾਂ ਦੇ ਖਿਲਾਫ ਜੋ ਕਿਸਾਨ ਯੂਨੀਅਨ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਸਬੰਧ ਵਿੱਚ ਅਸੀਂ ਉਸ ਬੰਦੇ ਨੂੰ ਬੰਦ ਨੂੰ ਅਸੀਂ ਸਿਰੇ ਚੜ੍ਹਾਉਣ ਵਾਸਤੇ, ਨੇਪਰੇ ਚੜ੍ਹਾਉਣ ਵਾਸਤੇ ਤੇ ਮੋਦੀ ਸਰਕਾਰ ਨੂੰ ਇਹ ਦੱਸਣ ਵਾਸਤੇ ਵੀ ਸਾਰਾ ਭਾਰਤ ਜਿਹੜਾ ਵਾ ਕਿਸਾਨਾਂ ਦੇ ਨਾਲ ਆ।
ਔਰ ਇਹ ਅਜੇ ਵੀ ਸਮਾਂ ਰਹਿੰਦਿਆਂ ਜੇ ਸਮਝ ਜਾਣ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤੇ ਜਿਹੜਾ ਨੁਕਸਾਨ ਹੋਏਗਾ ਉਹਦੀ ਭਰਪਾਈ ਕਰ ਸਕਣੀ ਬਹੁਤ ਮੁਸ਼ਕਲ ਹੋਏਗੀ। ਇੱਕ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਨੇ ਜੋ ਕੰਮ ਕੀਤਾ ਔਰ ਜੋ ਅੱਜ ਦੇ ਪ੍ਰਚਾਰ ਮਾਧਿਅਮਾਂ ਨੇ ਕੰਮ ਕੀਤਾ, ਉਹਦੀ ਸਿਫਤ ਕਰਨੀ ਬਣਦੀ, ਕਿਉਂਕਿ ਜਿਹੜੇ ਸਰਕਾਰੀ ਪਿੱਠੂ ਮੀਡੀਆ ਕਰਮੀ ਨੇ ਜਾਂ ਮੀਡੀਆ ਅਦਾਰੇ ਨੇ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਸ ਸੰਘਰਸ਼ ਦੀ ਰੂਪਰੇਖਾ ਵਿਗਾੜਨ ਦੀ ਕੋਸ਼ਿਸ਼ ਕੀਤੀ, ਇਹਦਾ ਮਹੱਤਵ ਵਿਗਾੜਨ ਦੀ ਕੋਸ਼ਿਸ਼ ਕੀਤੀ, ਉਹ ਵੀ ਕਿਤੇ
ਇਹ ਜੋ ਕਾਲੇ ਕਾਨੂੰਨ ਬਣਾਏ ਗਏ ਨੇ, ਇਹ ਇਕੱਲੇ ਕਿਸਾਨ ਦੇ ਖਿਲਾਫ ਨਹੀਂ ਹੈਗੇ, ਮਜ਼ਦੂਰ ਦੇ ਖਿਲਾਫ, ਦੁਕਾਨਦਾਰ ਦੇ ਖਿਲਾਫ, ਹਰੇਕ ਵਰਗ ਦੇ ਖਿਲਾਫ ਆ। ਸਿਰਫ ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਖੁਸ਼ ਕਰਨ ਵਾਸਤੇ ਇਹ ਜਿਹੜੇ ਕਾਲੇ ਕਾਨੂੰਨ ਬਣਾਏ ਆ, ਉਹਨਾਂ ਦੇ ਵਿਰੋਧ ਵਿੱਚ ਅਸੀਂ ਅੱਜ ਜਿਹੜਾ ਰੋਸ ਧਰਨਾ ਦਿੱਤਾ ਹੋਇਆ ਇੱਥੇ ਚੌਕ ਦੇ ਵਿੱਚ, ਅਜਨਾਲੇ ਦੇ ਵਿੱਚ, ਤੇ ਜੋ ਬੜਾ ਅਮਨਪੂਰਵਕ ਤੇ ਸਾਰੇ ਸਾਨੂੰ ਅਜਨਾਲੇ ਸਾਰੇ ਨੇ ਸਹਿਯੋਗ ਦਿੱਤਾ ਵਾ।
ਪਰ ਲੋਕਲ ਮੀਡੀਆ ਨੇ ਜਿਸ ਸੁਚੱਜੇ ਢੰਗ ਦੇ ਨਾਲ ਇਸ ਸਾਰੇ ਪ੍ਰੋਗਰਾਮ ਨੂੰ ਲੋਕਾਂ ਤੱਕ ਪਹੁੰਚਾਇਆ, ਉਹ ਹਮੇਸ਼ਾ ਦੇ ਕਾਬਲੇ ਤਾਰੀਫ।
ਸਾਰੇ ਦੁਕਾਨਦਾਰ ਭਰਾਵਾਂ ਨੇ ਦੁਕਾਨਾਂ ਬੰਦ ਕੀਤੀਆਂ ਨੇ, ਸਾਰੇ ਇਹ ਕਾਰੋਬਾਰ ਬੰਦ ਆ।
ਔਰ ਇਹ ਸਾਰੇ ਕਿਉਂਕਿ ਆਪਣਾ ਆਪਣਾ ਫਰਜ਼ ਸਮਝਦੇ ਹੋਏ ਸਾਰੇ ਇੱਥੇ ਸਾਥ ਦੇ ਰਹੇ ਨੇ।
ਇਸ ਕਰਕੇ ਇਹ ਜਿਹੜੇ ਵੀ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਵਾ।
ਜਿਵੇਂ ਕਿ ਕਿਸਾਨ ਸਾਥ ਦੇ ਰਹੇ ਨੇ, ਉਸੇ ਤਰ੍ਹਾਂ ਹੀ ਮਜ਼ਦੂਰ ਤੇ ਦੁਕਾਨਦਾਰ ਤੇ ਵਪਾਰੀ ਵੀ ਸਾਥ ਦੇ ਰਹੇ ਨੇ, ਮੁਲਾਜ਼ਮ ਵਰਗ ਵੀ ਸਾਥ ਦੇ ਰਿਹਾ।
ਮੋਦੀ ਸਰਕਾਰ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਕੀ ਪਹਿਲਾਂ ਉਹਨਾਂ ਨੇ ਕੀ ਕੀਤਾ, ਤਿੰਨ ਸੌ ਸੱਤਰ ਤੋੜੀ, ਨੋਟਬੰਦੀ ਕੀਤੀ, ਸਭ ਜਿਹੜੇ ਲੋਕ ਸੀਗੇ ਚੁੱਪ ਬੈਠੇ ਰਹੇ।
ਹੱਸੀ ਦੀ ਗੱਲ ਹੈ ਵੀ ਸਾਡੇ ਸ਼ਹਿਰ ਨਾਲ ਸੰਬੰਧਿਤ ਆਂਗਣਵਾੜੀ ਵਰਕਰ ਵੀ, ਮੁਲਾਜ਼ਮ ਪੈਨਸ਼ਨਰ ਵੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਨੇ।
ਤੇ ਉਹਨੇ ਸਮਝਿਆ ਵੀ ਜੋ ਮੈਂ ਕਰੀ ਜਾਂਦਾ ਠੀਕ ਕਰੀ ਜਾਂਦਾ ਵਾ, ਠੀਕ ਆ।
ਇਹ ਉਸ ਭੋਲੀ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਚੁਕਾਉਣ ਵਾਸਤੇ ਸਾਰੇ ਇਕੱਤਰ ਹੋਏ ਨੇ।
ਉਹ ਇਸ ਗੱਲ ਦਾ ਨਹੀਂ ਪਤਾ ਉਹਨੂੰ ਵੀ ਪੰਜਾਬ ਆ, ਪੰਜਾਬ ਦੇ ਵਿੱਚ ਜਿਹੜਾ ਸਾਡਾ ਭਾਰਤ ਆ ਸੌ ਸਾਲ ਗੁਲਾਮ ਰਿਹਾ, ਤੇ ਸੌ ਸਾਲ ਤੋਂ ਬਾਅਦ ਜਿਵੇਂ ਪੰਜਾਬ ਤੇ ਗੁਲਾਮੀ ਆਈ ਤੇ ਗੁਲਾਮੀ ਦੀਆਂ ਜਿਹੜੀਆਂ ਜੂਲਾਂ ਨੇ ਉਹ ਵੀ ਪੰਜਾਬੀਆਂ ਨੇ ਅੱਗੇ ਲਾ ਕੇ ਦਿੱਤੀਆਂ।
ਰੱਬ ਕਿਰਪਾ ਕਰੇ, ਕਿਤੇ ਇਹਨਾਂ ਨੂੰ ਸਮੱਤ ਬੁੱਧ ਤੇ ਸਮੱਤ ਬਖਸ਼ਿਸ਼ ਕਰੇ ਔਰ ਸਾਡੀ ਲੀਡਰਸ਼ਿਪ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਦੀਆਂ ਚਾਲਾਂ ਤੋਂ ਬਚ ਜਾਣ, ਕਿਉਂਕਿ ਸੰਘਰਸ਼ੀ ਲੋਕ ਸੰਘਰਸ਼ ਤੋਂ ਨਹੀਂ ਹਾਰਦੇ, ਜਦੋਂ ਵੀ ਹਾਰਦੇ ਨੇ ਇਹਨਾਂ ਨੂੰ ਟੇਬਲ ਤੇ ਹਰਾਇਆ ਜਾਂਦਾ, ਇਹਨਾਂ ਨੂੰ ਮੇਜ਼ ਤੇ ਹਰਾਇਆ ਜਾਂਦਾ, ਕਿਉਂਕਿ ਚਾਦਰਾਂ ਨੇ, ਗੱਲਾਂ ਦੇ ਨਾਲ ਚਲਾਕੀਆਂ ਕਰਨੀਆਂ ਹੁੰਦੀਆਂ ਨੇ।
ਨੱਬੇ ਪਰਸੈਂਟ ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਦੀਆਂ ਨੇ। ਜੇ ਕਾਲੇ ਕਾਨੂੰਨ ਇਹਨਾਂ ਨੇ ਕੀਤੇ ਨੇ, ਇਹ ਵੀ ਪੰਜਾਬੀ ਵਾਪਸ ਲਿਆਉਣਗੇ। ਸਿਰਫ ਇਸ ਕਾਲੇ ਕਾਨੂੰਨ ਦੇ ਨਾਲ ਪੰਜਾਬ ਤੇ ਹਰਿਆਣੇ ਨੂੰ ਫਰਕ ਸੀਗਾ, ਕਿਉਂਕਿ ਬਾਕੀ ਸਟੇਟਾਂ ਨੂੰ ਤਾਂ ਪਹਿਲਾਂ ਇਹਨਾਂ ਨੇ ਦਬਾਇਆ ਵਾ, ਪਰੰਤੂ ਇਹਦੇ ਨਾਲ ਹੁਣ ਜਿਹੜੇ ਬਾਕੀ ਸਟੇਟਾਂ ਨੂੰ ਵੀ ਆਪਣੇ ਹੱਕਾਂ ਦਾ ਜਿਹੜਾ ਵਾ ਪਤਾ ਲੱਗ ਗਿਆ ਵੀ ਸਾਡੇ ਹੱਕ ਜਿਹੜੇ ਆ ਉਹ ਬਣਦੇ ਆ।
ਪਰ ਅਜੇ ਤੱਕ ਸਾਡੀ ਕਿਸਾਨ ਲੀਡਰਸ਼ਿਪ ਨੇ ਇਹ ਭਰਵਾ ਦਿੱਤਾ ਕਿ ਉਹ ਇਸ ਸਰਕਾਰ ਦੀਆਂ ਲੇਬਰ ਚਾਲਾਂ ਦੇ ਵਿੱਚ ਨਹੀਂ ਆਏ ਤੇ ਰੱਬ ਕਿਰਪਾ ਕਰੇ ਅੱਗੇ ਵੀ ਨਾ ਆਵੇ। ਇਹ ਸੰਘਰਸ਼ ਹਰ ਹਾਲਤ ਦੇ ਵਿੱਚ ਜਿੱਤਿਆ ਜਾਣਾ ਚਾਹੀਦਾ।
ਐਮ ਐਮ ਐਸ ਪੀ ਲਿਆਉਣ ਵਾਸਤੇ ਜੋ ਕਾਲੇ ਕਾਨੂੰਨ ਹੈ ਬੰਦ ਕਰਨੇ ਚਾਹੀਦੇ ਇਹਨੂੰ।
ਇਸ ਕਰਕੇ ਜਿਹੜੇ ਮੇਰੇ ਵਰਗੇ ਜੇ ਨਹੀਂ ਜਾ ਸਕੇ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਆ, ਉਹ ਪਹਿਲਾਂ ਇੱਕ ਪ੍ਰੋਗਰਾਮ ਸਾਡੇ ਇੱਥੇ ਅਜਨਾਲੇ ਕੀਰਤਨ ਦਰਬਾਰ ਗਰਾਊਂਡ ਦੇ ਵਿੱਚ ਸਰਦਾਰ ਸਪੋਰਟਸ ਕਲੱਬ ਵੱਲੋਂ ਕੀਤਾ ਗਿਆ।
ਅਸੀਂ ਤਾਂ ਇਹ ਕਹਾਂਗੇ ਮੋਦੀ ਸਰਕਾਰ ਨੂੰ ਵੀ ਇਹ ਕਾਲੇ ਕਾਨੂੰਨ ਬੰਦ ਕਰ, ਰੱਦ ਕਰ, ਨਹੀਂ ਤਾਂ ਜਿਹੜਾ ਵਾ ਇਹ ਹਾਲ ਇਹੋ ਹੀ ਰਹਿਣਾ ਵਾ। ਜਿੰਨਾ ਚਿਰ ਤੱਕ ਇਹ ਕਾਲੇ ਕਾਨੂੰਨ ਇਹ ਵਾਪਸ ਨਹੀਂ ਲੈਂਦਾ, ਓਨਾ ਚਿਰ ਤੱਕ ਅਸੀਂ ਕਿਸਾਨ ਯੂਨੀਅਨ ਦੇ ਜੋ ਵੀ ਸਾਨੂੰ ਸੰਦੇਸ਼ ਦੇਗੀ, ਅਸੀਂ ਉਹਦੇ ਪੂਰਨ ਤੌਰ ਤੇ ਹਮਾਇਤ ਕਰਾਂਗੇ।
ਉਹਨਾਂ ਸੁਖਮਨੀ ਸਾਹਿਬ ਦੇ ਜਾਪ ਕਰਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਇਸ ਸੰਘਰਸ਼ ਦੇ ਵਿੱਚ ਆਪ ਤੁਹਾਡੀ ਮੁੱਖ ਫਤਿਹ ਬਖਸ਼ਿਸ਼ ਕਰੇ।
ਉਹਨਾਂ ਦੇ ਆਰਡਰ ਆਇਆ ਜੀ, ਉਹ ਕਹਿੰਦੇ ਵੀ ਸੋਧ ਹੋ ਸਕਦੀ ਆ, ਕੈਂਸਲ ਨਹੀਂ ਹੋ ਸਕਦਾ ਇਹ।
ਵਾਹਿਗੁਰੂ ਕਿਰਪਾ ਕਰੇ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਜਿੱਤ ਹਾਸਲ ਕਰਕੇ ਆਪਣੇ ਬਣਦੇ ਹੱਕ ਲੈ ਸਕੀਏ, ਕਿਉਂਕਿ ਇਹ ਕਿਸੇ ਤੋਂ ਝੂਠ ਨਹੀਂ, ਇਹ ਤਾਂ ਆਪਣੇ ਹੱਕ ਨੇ ਔਰ ਹੱਕ ਯੂਨੀਅਨ ਕੌਮਾਂ ਲਿਆ ਕਰਦੀਆਂ ਨੇ, ਦੂਸਰੀ ਕੌਮ ਹੋਣ ਦਾ ਸਬੂਤ ਦਿੱਤਾ।
ਵੇਖੋ ਵੇਖੋ ਉਹ ਤੇ ਉਹ ਤੇ ਜਿਹੜਾ ਰਵੱਈਆ ਬਣਾ ਰਿਹਾ ਨਾ, ਇਹ ਮੋਦੀ ਤੋਂ ਇਹੋ ਉਮੀਦ ਆ। ਪਰੰਤੂ ਮੈਂ ਤੇ ਇੱਕ ਗੱਲ ਕਰਾਂਗਾ ਦੱਬ ਤੋਂ ਰਾਜ ਮਿਲਦਾ ਵਾ ਤੇ ਰਾਜ ਤੋਂ ਨਰਕ ਮਿਲਦਾ।
ਵੱਡਾ ਭਰਾ ਬਣ ਕੇ ਪੰਜਾਬ ਨੇ ਅੱਜ ਆਪਣੀ ਦਿੱਖ ਸਵਾਰੀ ਹੈ।
ਹੁਣ ਅਖੀਰ ਹੋ ਗਈ ਆ ਨਰਕ, ਹੁਣ ਨਰਕ ਵਾਲੀ ਵਾਰੀ ਆ।
ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇੱਕ ਪੰਜਾਬੀ ਭਾਈਚਾਰੇ ਨੂੰ ਆਪਣੀ ਇੱਕ ਵਿਲੱਖਣ ਪਛਾਣ ਫੇਰ ਤੋਂ ਕਾਇਮ ਕਰ ਦਿੱਤੀ ਹੈ, ਜਿਸ ਪਛਾਣ ਨੂੰ ਪਿਛਲੇ ਸਮੇਂ ਦੇ ਵਿੱਚ ਬਹੁਤ ਓਝੀਆਂ ਚਾਲਾਂ ਚੱਲ ਕੇ ਧੁੰਦਲਾ ਕਰ ਦਿੱਤਾ ਗਿਆ ਸੀ।
ਇਹ ਕਿੰਨਾ ਚਿਰ ਇਹ ਲੋਕ ਰਾਜ ਆ, ਡਿਕਟੇਟਰਸ਼ਿਪ ਤਾਂ ਹੈ ਨਹੀਂ। ਸਾਲ ਲੰਘਦੇ ਨੂੰ ਕੋਈ ਸਮਾਂ ਨਹੀਂ ਲੱਗਦਾ, ਕੋਈ ਸਮਾਂ ਆਊਗਾ ਇਹਨੂੰ ਰਾਜ ਤੋਂ ਲਾਂਭੇ ਕੀਤਾ ਜਾਊਗਾ, ਆਪਣੇ ਆਪ ਹੀ ਕਾਨੂੰਨ ਨਵੀਂ ਸਰਕਾਰ ਬਣੇਗੀ, ਇਹ ਰੱਦ ਹੋ ਜਾਣਗੇ।
ਅੱਜ ਉਹ ਪਛਾਣ ਫੇਰ ਤੋਂ ਨਿਖਰ ਕੇ ਸਾਹਮਣੇ ਆ ਗਈ ਹੈ।
ਜਿੰਨਾ ਚਿਰ ਤੀਕ ਰੱਦ ਨਹੀਂ ਹੁੰਦੇ, ਸਾਡੇ ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਨੇ, ਉਹ ਉਹ ਵਾਪਸ ਕਾਨੂੰਨ ਵਾਪਸ ਕਰਾ ਕੇ ਹੀ ਉਹ ਵਾਪਸ ਆਉਣਗੇ।
ਲੋਕ ਆਪ ਮੁਹਾਰੇ ਬੋਲਣ ਲੱਗੇ ਨੇ ਔਰ ਮੈਂ ਉਹਨਾਂ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ, ਜਿਨ੍ਹਾਂ ਨੇ ਉੱਥੇ ਜਾ ਕੇ ਇਹ ਜ਼ਾਬਤੇ ਦਾ ਸਬੂਤ ਦਿੱਤਾ।
ਨਹੀਂ ਜੀ, ਇਹ ਤੁਸੀਂ ਜਾਣਦੇ ਇਸ ਚੀਜ਼ ਨੂੰ ਵੀ ਇਹ ਰਿਲਾਇੰਸ ਵਾਲੇ ਰਾਜ ਕਰਨਾ ਹੈ ਕਿ ਮੋਦੀ ਕਰ ਰਿਹਾ?
ਇਸ ਜ਼ਾਬਤੇ ਦੇ ਨਾਲ ਹੀ ਇਹ ਜੰਗ ਜਿੱਤੀ ਜਾ ਸਕਦੀ ਆ, ਅਦਰਵਾਈਜ਼ ਇਹ ਜੰਗ ਜਿੱਤੀ ਨਹੀਂ ਜਾ ਸਕਦੀ।
ਵੇਖੋ, ਜਿੰਨੇ ਵੀ ਕਾਰਪੋਰੇਟ ਘਰਾਣੇ ਹੈਗੇ ਨੇ, ਉਹਨਾਂ ਦੇ ਕੋਲੋਂ ਵੱਡੇ ਵੱਡੇ ਫੰਡ ਲੈਂਦੀਆਂ ਸਰਕਾਰਾਂ, ਤੇ ਉਹਨਾਂ ਉਹਨਾਂ ਦੇ ਸਾਰਿਆਂ ਤੇ ਜਿਹੜਾ ਵਾ ਮੋਦੀ ਕਰਾ ਰਿਹਾ ਵਾ।
ਅੱਜ ਸਾਡੇ ਸਾਰਿਆਂ ਦਾ ਇੱਥੇ ਇਕੱਠੇ ਹੋਣ ਦਾ ਮਕਸਦ ਉਸ ਸਰਕਾਰ ਤੱਕ ਇਹ ਸੁਨੇਹਾ ਦੇਣਾ ਕਿ ਸਾਰਾ ਪੰਜਾਬ, ਸਾਰਾ ਦੇਸ਼ ਤੇਰੇ ਨਾਲ ਖੁਸ਼ ਨਹੀਂ, ਤੇਰੇ ਤੋਂ ਦੁਖੀ ਹੈ ਔਰ ਰਾਜੇ ਦਾ ਕੰਮ ਹੈ ਆਪਣੀ ਪਰਜਾ ਨੂੰ ਸੁਖੀ ਵੇਖਣਾ।
ਇਹਦੇ 'ਚ ਕੋਈ ਕਥ ਕਥਨੀ ਨਹੀਂ ਹੈਗੀ, ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਕਰ ਰਿਹਾ ਵਾ।
ਸੱਚੇ ਪਾਤਸ਼ਾਹ ਕਿਰਪਾ ਕਰੇ, ਕਿਤੇ ਤੇਰੀ ਮੱਤ ਸਿੱਧੀ ਪਵੇ ਤੇ ਸਾਡੇ ਇਹ ਵੀਰ, ਸਾਡੇ ਬਜ਼ੁਰਗ ਭੈਣਾਂ ਆਪਣੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਆਉਣ ਔਰ ਸਾਡੇ ਲੋਕ ਸੁਖੀ ਸੁਖੀ ਵਸਣ।
ਮੈਂ ਤਾਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦੇ ਦਿੰਦਾ ਤੁਹਾਡੇ ਮੀਡੀਆ ਦੇ ਰਾਹੀਂ। ਕਿਸਾਨ ਦੇ ਘਰ ਪਿਆਜ਼ ਦੀ ਰੇਟ ਹੈ ਪੰਜ ਰੁਪਈਏ ਕਿਲੋ, ਤੇ ਜਦੋਂ ਕਿਸਾਨ ਦੇ ਘਰੋਂ ਬਾਹਰ ਚਲ ਜਾਂਦਾ ਤਾਂ ਉਹ ਪਿਆਜ਼ ਜਿਹੜਾ ਵਾ ਪੰਜਾਹ ਰੁਪਈਏ ਕਿਲੋ, ਸੌ ਰੁਪਈਏ ਕਿਲੋ ਚਲ ਜਾਂਦਾ। ਕਿਉਂ?
ਬਹੁਤ ਬਹੁਤ ਧੰਨਵਾਦ।
ਇਹੋ ਹੀ ਹਾਲ ਅਗਾਂਹ ਆਉਣ ਵਾਲੇ ਸਮੇਂ 'ਚ ਬਾਕੀ ਜਿੰਸਾਂ ਦਾ ਹੀ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਇਹ ਜਿਹੜੇ ਨੇ ਇਕੱਲੇ ਕਿਸਾਨ ਦੇ ਖਿਲਾਫ ਨਹੀਂ ਇਹ ਕਾਨੂੰਨ, ਇਹ ਟੋਟਲੀ ਹਰੇਕ ਵਰਗ ਦੇ ਖਿਲਾਫ ਨੇ।
ਨਾ ਕਿਸ ਸੰਬੰਧ ਵਿੱਚ ਹੈ ਜੀ?
ਅੱਜ ਦਾ ਧਰਨਾ ਇਹ ਜੀ ਆ, ਜਿਹੜੇ ਕਿਸਾਨ ਦੀਆਂ ਜਥੇਬੰਦੀਆਂ ਵੱਲੋਂ ਢਾਈ ਮਹੀਨੇ ਤੋਂ ਸੰਘਰਸ਼ ਚੱਲ ਰਿਹਾ ਤੇ ਅੱਜ ਉਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਉਹਨਾਂ ਦੀ ਹਮਾਇਤ ਵਿੱਚ ਆ। ਉਹਨੇ ਭਾਰਤ ਬੰਦ ਦਾ ਸੱਦਾ ਦਿੱਤਾ, ਉਸੇ ਹਮਾਇਤ ਵਿੱਚ ਆ। ਅਸੀਂ ਆਮ ਜਿਹੜੇ ਆ ਸਾਰੇ ਹੀ ਇੱਥੇ ਆਏ ਨਾਲੇ ਅੱਜ ਸਾਰੀਆਂ ਹੀ ਪਾਰਟੀਆਂ, ਸਾਰੀਆਂ ਹੀ ਫਿਰਕਾਂ ਫਿਰਕਿਆਂ ਦੇ ਲੋਕ ਇੱਥੇ ਸ਼ਾਮਲ ਆ ਵੱਡੀ ਗਿਣਤੀ ਵਿੱਚ ਤੁਹਾਡੇ ਸਾਹਮਣੇ।
ਜਿਹੜਾ ਆਪਣੇ ਦਿੱਲੀ ਬਾਰਡਰ ਦੇ ਉੱਤੇ ਸ਼ਰਾਰਤੀ ਅਨਸਰ ਕੰਮ ਕਰ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅਸੀਂ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਵੀ ਉਹ ਇਹਨਾਂ ਗੱਲਾਂ ਤੋਂ, ਸ਼ਰਾਰਤਾਂ ਤੋਂ ਬਾਜ਼ ਆਉਣ। ਵੈਸੇ ਹੁਣ ਇਹ ਆ ਵੀ ਜਿਹੜੇ ਉੱਥੇ ਸਾਡੇ ਆਗੂ ਬੈਠੇ ਆ ਜਾਂ ਲੋਕ ਬੈਠੇ ਆ, ਉਹ ਵੀ ਉਹਨਾਂ ਨੂੰ ਉੱਥੋਂ ਨਖੇੜ ਰਹੇ ਆ।
ਸਰਕਾਰ ਦੀ ਚਾਲ ਹੈ,
ਹਾਂ, ਇਹ ਸਰਕਾਰ ਦੀ ਚਾਲ ਆ। ਔਰ ਇੱਕ ਦਿਨ ਤੇ ਇੱਥੋਂ ਤੱਕ ਵੀ ਹੋਇਆ ਵੀ ਜਿਹੜਿਆਂ ਬੰਦਿਆਂ ਨੇ ਉੱਥੇ ਖਾਲਿਸਤਾਨ ਦੇ ਨਾਅਰੇ ਲਾਏ ਆ, ਜਥੇਬੰਦੀਆਂ ਨੇ ਉਹਨਾਂ ਨੂੰ ਕਿਹਾ ਵੀ ਸਾਡੇ ਪੰਡਾਲ ਚੋਂ ਬਾਹਰ।
ਉਹ ਉਹ ਵੀ ਸਰਕਾਰ ਦੇ ਭੇਜੇ ਹੋਏ ਬੰਦੇ
ਉਹ ਸਰਕਾਰ ਦੇ ਭੇਜੇ ਬੰਦੇ ਹੀ ਉਹ ਉਹ ਫੜੇ ਗਏ।
ਹੂੰ।
ਸਾਰੇ ਵੈਸੇ ਤੇ ਆਪਣੀ ਜਿੰਨੀ ਵੀ ਕਿਸਾਨੀ ਆ ਸਾਰੀ ਆਂਦੀ ਵੀ ਜੇ ਆਪਾਂ ਨੂੰ ਖਾਲਿਸਤਾਨ ਕਹਿਣ ਨਾਲ ਹੀ ਸਾਡੇ ਜਿਹੜੇ ਹੱਕ ਮਿਲਦੇ ਆ ਤੇ ਆਪਾਂ ਨੂੰ ਕਹਿਣਾ ਗਲਤ ਨਹੀਂ ਲੱਗਦਾ ਉਹ।
ਨਹੀਂ, ਇਹ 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 ਇਕੱਲੇ ਕਿਸਾਨ ਦਾ ਮਸਲਾ ਨਹੀਂ ਹੈਗਾ,
ਵੇਖੋ, ਇਹ ਵੇਖੋ, ਇਹ ਇੱਕ ਵੱਖਰੀ ਗੱਲ ਆ ਜਿਹੜੀ ਕਿ ਉਹ ਜਿਹੜੀ ਸਰਮਾਏਦਾਰੀ, ਅਜ਼ਾਰੇਦਾਰੀ, ਉਹ ਹੀ ਇਹ ਗੱਲ ਫੈਲਾ ਰਹੀ ਆ, ਤਾਂ ਕਿ ਉਹ ਇਹ ਜੇ ਇਸ ਤਰ੍ਹਾਂ ਦਾ ਕੋਈ ਰੰਗਤ ਆਉਂਦੀ ਆ ਫਿਰਕਾ ਪ੍ਰਸਤੀ ਦੀ ਗੱਲ, ਤੇ ਉਹਨਾਂ ਨੂੰ ਮੌਕਾ ਮਿਲਦਾ ਵੀ ਅਸੀਂ ਇਹਨਾਂ ਦੇ ਤਸ਼ੱਦਦ ਕਰੀਏ, ਜਿਹੜਾ ਅੱਜ ਤੱਕ ਹੁਣ ਤੱਕ ਜਥੇਬੰਦੀਆਂ ਉੱਥੇ ਸ਼ਾਂਤਮਈ ਢੰਗ ਨਾਲ ਉੱਥੇ ਬੈਠੀਆਂ ਨੇ, ਉੱਥੇ ਕੋਈ ਮਾੜੀ ਹਰਕਤ ਜਿਹੜੀ ਆ ਉਹ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ, ਉਸੇ ਵੇਲੇ ਹੀ ਉਹਨੂੰ ਰੋਕ ਦਿੱਤਾ ਜਾਂਦਾ।
ਸ਼ਾਂਤਮਈ ਚੱਲਦਾ।
ਇਹ ਇਹਨਾਂ ਦੀ ਚਾਲ ਹੈ।
ਮੇਰਾ ਨਾਮ ਰਣਜੀਤ ਕੌਰ ਜੀ।
ਅੱਜ ਦਾ ਧਰਨਾ ਕਿਸ ਸੰਬੰਧ ਵਿੱਚ ਹੈ ਜੀ?
ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਸੰਘਰਸ਼ ਚੱਲ ਰਿਹਾ ਦਿੱਲੀ ਦੇ ਵਿੱਚ, ਉਹਨਾਂ ਵੱਲੋਂ ਬੰਦ ਦੀ ਕਾਲ ਆਈ ਆ ਪੂਰੇ ਮੁਲਕ ਦੇ ਵਿੱਚ, ਤੇ ਉਸ ਬੰਦ ਨੂੰ ਸਫਲ ਕਰਾਉਣ ਵਾਸਤੇ ਅਸੀਂ ਇੱਥੇ ਸਾਰੇ ਅੱਜ ਇਕੱਤਰ ਹੋਏ ਆ, ਜਿਹਦੇ ਵਿੱਚ ਔਰਤਾਂ ਤੇ ਬੱਚੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਆ।
ਤੇ ਜੇ ਸਫਲ ਨਹੀਂ ਹੁੰਦਾ ਤਾਂ ਫਿਰ ਕੀ ਕਿਸਾਨਾਂ ਦਾ ਅੱਗੇ ਪੈਰ ਹੋਏਗਾ?
ਫਿਰ ਇਹ ਸੰਘਰਸ਼ ਅਸੀਂ ਜਿਹੜਾ ਆ ਉਹ ਹੋਰ ਤੇਜ਼ ਕਰਾਂਗੇ। ਸਾਨੂੰ ਵਿਸ਼ਵਾਸ ਆ ਕਿ ਅਸੀਂ ਇਸ ਬਾਜੀ ਦੇ ਵਿੱਚ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। ਵੈਸੇ ਤਾਂ ਸਾਡੀ ਇਹ ਅਪੀਲ ਆ ਕਿ ਮੋਦੀ ਨੂੰ ਆਪਣੀ ਅੜੀ ਛੱਡ ਦੇਣੀ ਚਾਹੀਦੀ ਆ। ਵੇਖੋ, ਜਿਹੜਾ ਰਾਜ ਆ ਉਹ ਲੋਕ ਦਿਲਾਂ ਤੇ ਕੀਤਾ ਜਾਂਦਾ। ਲੋਕ ਦਿਲਾਂ ਦੇ ਵਿੱਚੋਂ ਮੋਦੀ ਬਿਲਕੁਲ ਨਕਾਰਾ ਹੋ ਚੁੱਕਿਆ। ਬੱਚੇ ਬੱਚਾ ਜਿਹੜਾ ਆ ਉਹਦੇ ਲਈ ਨਫ਼ਰਤ ਦਾ ਪ੍ਰਗਟਾਵਾ ਕਰ ਰਿਹਾ, ਤੇ ਹੁਣ ਉਹਨੂੰ ਰਾਜ ਦਾ ਤਾਂ ਭੁੱਲ ਜਾਣਾ ਚਾਹੀਦਾ। ਚੁੱਪ ਕਰਕੇ ਜਿਵੇਂ ਕਾਨੂੰਨ ਜਿਹੜੇ ਆ ਉਹ ਬਣਾਏ ਆ, ਉਹਨਾਂ ਨੂੰ ਰੱਦ ਕਰੇ, ਤੇ ਸਾਡੇ ਵੀ ਜਿਹੜੇ ਕਿਸਾਨ ਸਾਥੀ ਆ ਉੱਥੇ ਬੈਠੇ, ਆਪੋ ਆਪਣੇ ਘਰਾਂ ਨੂੰ ਆਈਏ। ਹੋਰ ਸਾਨੂੰ ਕੋਈ ਚਾਅ ਨਹੀਂ ਚੜਿਆ, ਅਸੀਂ ਸੰਘਰਸ਼ ਕਰ ਰਹੇ ਹਾਂ। ਲੇਕਿਨ ਜੇਕਰ ਮੋਦੀ ਸਰਕਾਰ ਬਜਿੱਦ ਰਹਿੰਦੀ ਆ, ਇਹਨਾਂ ਕਾਨੂੰਨਾਂ ਨੂੰ ਵਾਪਸ ਨਹੀਂ ਕਰਦੀ, ਤਾਂ ਅਸੀਂ ਇੱਥੋਂ ਕਾਫਲਿਆਂ ਦੇ ਰੂਪ ਵਿੱਚ ਬੱਚਿਆਂ ਨੂੰ, ਔਰਤਾਂ ਨੂੰ ਲੈ ਕੇ ਉੱਥੇ ਸ਼ਾਮਲ ਹੋਵਾਂਗੇ, ਇਸ ਸੰਘਰਸ਼ ਨੂੰ ਹੋਰ ਤਿੱਖਿਆ ਕਰਾਂਗੇ।